ਤੁਸੀਂ ਮਾਰ-ਮਾਰ ਘਸੁੰਨ ਉਹਦੀਆਂ ਪਸਲੀਆਂ ਭੰਨਤੀਆਂ, ਤੁਸੀਂ ਉਹਦੀ ਬਾਂਹ ਤੋੜਤੀ, ਉਹਦੀ ਤਾਜ਼ਾ ਤਾਜ਼ਾ ਸ਼ਿਕਾਰ ਕਰਕੇ ਆਈ ਹੋਵੇ ਪੰਜਾਬ ਪੁਲਿਸ, ਸ਼ੇਰ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਤੇ ਸਾਡੇ ਮੂਹਰੇ ਕੋਈ ਅੜ ਜੇ, ਸਾਡੇ ਤੋਂ ਕੋਈ ਸਵਾਲ ਜਵਾਬ ਪੁੱਛ ਲੇ, ਸਾਡੇ ਨਾਲ ਕੋਈ ਗਲਤ ਸਹੀ ਬਾਰੇ ਗੱਲ ਕਰ ਲੇ।
ਜਿਵੇਂ ਉਹ ਕਹਿੰਦੇ ਸੀ ਇੱਕ ਐਨਕਾਊਂਟਰ ਕਰਕੇ ਆਇਆ ਇੱਕ ਤੇਰਾ, ਹੋ ਸਕਦਾ ਵੀ ਕੁੱਟਦੇ ਕੁੱਟਦੇ ਦੂਜਾ ਕੰਮ ਵੀ ਹੋ ਸਕਦਾ ਸੀ।
ਉਹ ਫੌਜੀ ਸੀ ਜੀ, ਸਰੀਰ ਦਾ ਤਗੜਾ ਸੀ, ਬਚ ਗਿਆ। ਇਹ ਕੋਈ ਕਸਰ ਥੋੜਾ ਛੱਡ ਦਿਆ। ਜਦੋਂ ਇੱਕ ਆਮ ਬੰਦਾ, ਇੱਕ ਅਫਸਰ ਇੱਥੇ ਸੇਫ ਨਹੀਂ, ਤਾਂ ਕੱਲ ਨੂੰ ਮੇਰਾ ਕੀ ਵੱਟੀ ਦਾ? ਤੁਹਾਨੂੰ ਲੱਗਦਾ ਕਿ ਉਹ ਬੱਚਾ ਕੱਲ ਨੂੰ ਪਲਾਨ ਕਰੂਗਾ ਪੰਜਾਬ 'ਚ ਵਸਣ ਦਾ, ਇੰਡੀਆ 'ਚ ਵਸਣ ਦਾ? ਉਹ ਕਹੂਗਾ ਪਾਪਾ ਮੈਂ ਰੱਜਿਆ ਤੇ ਆਇਆ ਅਫਸਰ ਬਣਨ ਨਾਲੋਂ, ਮੈਂ ਰੱਜਿਆ ਤੇ ਆਇਆ ਇੱਥੇ ਬਿਜ਼ਨਸ ਕਰਨ ਨਾਲੋਂ, ਮੈਂ ਤਾਂ ਆਪਦਾ ਬਾਹਰ ਡਿੱਬ ਜਾਣਾ, ਮੈਨੂੰ ਭਾਵੇਂ ਪਾਕਿਸਤਾਨ ਦਾ ਵੀਜ਼ਾ ਲਵਾ ਦੇ। ਬਾਰਾਂ ਬੰਦਿਆਂ ਨੂੰ ਸਸਪੈਂਡ ਕਰਤਾ ਤੁਸੀਂ, ਬਾਰਾਂ ਬੰਦਿਆਂ ਦੀ ਤੁਸੀਂ ਡਿਪਾਰਟਮੈਂਟਲ ਇਨਕੁਆਇਰੀ ਖੋਲਤੀ, ਤੁਸੀਂ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਉਹਦੀ ਜਾਂਚ ਕਰਵਾ ਰਹੇ ਹੋ, ਤੇ ਯਾਰ ਤੁਹਾਨੂੰ ਪਤਾ ਹੀ ਨਹੀਂ ਅਜੇ ਬੇਨਾਮਾ ਹੀ ਪਰਚਾ ਤੁਰਿਆ ਫਿਰਦਾ। ਇਹ ਫਿੱਟੇ ਮੂੰਹ ਨਹੀਂ ਪੰਜਾਬ ਪੁਲਿਸ ਦੇ। ਤੁਸੀਂ ਦੇਖੋ ਅੱਜ ਤੱਕ ਮੈਨੂੰ ਹਿਸਟਰੀ 'ਚ ਦਿਖਾਓ ਵੀ ਪੁਲਿਸ ਵਾਲੇ ਨੇ ਗਲਤੀ ਕੀਤੀ ਹੋਵੇ ਤੇ ਨਾਲ ਦੀ ਨਾਲ ਉਹਨੂੰ ਬਣਦੀ ਉਹਦੀ ਜਿਹੜੀ ਹੈਗੀ ਸਜ਼ਾ ਮਿਲ ਗਈ ਹੋਵੇ ਜਾਂ ਉਹਦੇ ਤੇ ਮਤਲਬ ਕਾਨੂੰਨੀ ਕਾਰਵਾਈ ਹੋਈ ਹੋਵੇ। ਨਹੀਂ ਹੁੰਦਾ। ਵੀ ਜਿਹੜੀ ਪੁਲਿਸ ਹੈ, ਪੁਲਿਸ ਨੂੰ ਜਦੋਂ ਜਦੋਂ ਪਾਵਰਾਂ ਦਿੱਤੀਆਂ ਗਈਆਂ ਤਾਂ ਇਨਸਾਨੀਅਤ ਦਾ ਘਾਣ ਹੋਇਆ। ਤੁਸੀਂ ਦੇਖਿਆ ਹੋਣਾ ਵੀ ਲੱਤ ਤੇ ਗੋਲੀ ਵੱਜਦੀ ਹੈ, ਹਮੇਸ਼ਾ ਖੱਬੀ ਲੱਤ ਤੇ ਗੋਲੀ ਵੱਜਦੀ ਹੈ। ਪੁਲਿਸ ਦੇ ਹਮੇਸ਼ਾ ਗੋਲੀ ਜਾਂ ਤਾਂ ਪੱਗ ਵਿੱਚ ਦੀ ਲੰਘ ਜਾਂਦੀ ਹੈ ਜਾਂ ਪੁਲਿਸ ਦੇ ਲੱਤਾਂ ਵਿਚਾਲ ਦੀ ਲੰਘ ਜਾਂਦੀ ਹੈ। ਐਤਕੀ ਨਵੀਂ ਚੀਜ਼ ਕੀਤੀ ਹੈ ਪੰਜਾਬ ਪੁਲਿਸ ਨੇ, ਵਧਾਈ ਦੀ ਪਾਤਰ ਹੈ। ਪੰਜਾਬ ਪੁਲਿਸ ਨੇ ਕੀ ਕੀਤਾ ਐਤਕੀ? ਪੰਜਾਬ ਪੁਲਿਸ ਦੇ ਗੋਲੀ ਗੱਡੀ ਤੇ ਵੱਜ ਗਈ ਗਲਤੀ ਨਾਲ। ਇਹ ਜਦੋਂ ਬੰਦਾ ਚੱਕਣ ਜਾਂਦੇ ਉਹਨੂੰ ਕਹਿੰਦੇ ਆ ਦਸ ਅਸਲਾ ਕਿੱਥੇ, ਚੱਕ ਕੇ ਸਾਡੇ ਵੱਲ ਕਰ, ਇਹਨੂੰ ਅਸੀਂ ਤੇਰੇ ਫੈਰ ਮਾਰੀ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਕਈ ਦਿਨਾਂ ਦਾ ਇੱਕ ਮਾਮਲਾ ਚੱਲ ਰਿਹਾ ਹੈ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਕਰਨਲ ਦੀ ਕੁੱਟਮਾਰ ਦਾ। ਅੱਜ ਛੇ ਦਿਨ ਤੋਂ ਉੱਪਰ ਦਾ, ਅੱਠ ਦਿਨ ਦੇ ਨੇੜੇ ਦਾ ਸਮਾਂ ਹੋ ਗਿਆ, ਪਰ ਹਾਲੇ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੀ ਬਣਦੀ ਐਫ ਆਈ ਆਰ ਨਹੀਂ ਕੱਟੀ ਗਈ, ਦੋਸ਼ੀਆਂ ਦੇ ਉਦੋਂ ਜਿਹੜੀ ਆ ਉਹ ਸਖਤ ਕਾਰਵਾਈ ਨਹੀਂ ਕੀਤੀ ਗਈ। ਇਹ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ। ਪਾਠਕ ਸਾਹਿਬ, ਮਾਮਲਾ ਤੁਸੀਂ ਦੇਖ ਰਹੇ ਹੋ, ਇੱਕ ਫੌਜ ਦਾ ਕਰਨਲ, ਮਤਲਬ ਇੱਕ ਡੀ ਆਈ ਜੀ ਦੇ ਬਰਾਬਰ ਦਾ ਰੈਂਕ, ਉਹਨੂੰ ਇਸ ਤਰੀਕੇ ਦੇ ਨਾਲ ਕੁੱਟਿਆ ਜਾਣਾ, ਮਤਲਬ ਬੇਹਤਾਸ਼ਾ ਬੰਦਾ ਇਹ ਵੀ ਕਹੇ ਕਿ ਮੈਂ ਯਾਰ ਅਫਸਰ ਹਾਂ, ਮੈਂ ਇਹ ਸਭ ਕੁਝ ਹੈ, ਉਹਦੇ ਨਾਲ ਇਹ ਬੀਤੀ, ਇਹਨੂੰ ਤੁਸੀਂ ਕਿਵੇਂ ਦੇਖਦੇ?
ਮੈਂ ਮਨਿੰਦਰ ਜੀ ਇੱਥੇ ਨਾ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਗੱਲ ਕਹਿਣਾ ਚਾਹੂੰਗਾ। ਜਿਹੜੀ ਡੈਮੋਕ੍ਰੈਟਿਕ ਕੰਟਰੀਆਂ ਹੁੰਦੀਆਂ ਨਾ, ਜਿੱਥੇ ਲੋਕਤੰਤਰ ਦਾ ਰਾਜ ਹੈ, ਦੇਖੋ ਪਹਿਲਾਂ ਤਾਂ ਉੱਥੇ ਆਪਾਂ ਨੂੰ ਇਹ ਸ਼ਬਦ ਵਰਤਣੀ ਗਲਤ ਹੈ ਵੀ ਇੱਕ ਕਰਨਲ, ਕਰਨਲ ਵੀ ਸਾਨੂੰ ਮਾਣ ਹੈ ਵੀ ਉਹ ਇੱਕ ਸਾਡੀ ਫੋਰਸ ਦਾ ਹਿੱਸਾ, ਠੀਕ ਹੈ, ਉਹ ਸਾਡੀ ਫੋਰਸ ਦਾ ਹਿੱਸਾ, ਇਹਦੇ ਲਈ ਉਹਨੂੰ ਅਸੀਂ ਸੈਲਿਊਟ ਕਰਦੇ ਹਾਂ, ਖਾਸ ਕਰ ਜਦੋਂ ਆਰਮੀ ਆ ਗਈ, ਹੋਰ ਆ ਗਈ, ਇਹਨਾਂ ਗੱਲਾਂ ਦੀ ਅਸੀਂ ਤਹਿ ਦਿਲੋਂ ਰਿਸਪੈਕਟ ਕਰਦੇ ਹਾਂ, ਸਾਨੂੰ ਕੋਈ ਉਹ ਨਹੀਂ ਹੈ। ਪਰ ਮੈਂ ਕਹਿੰਦਾ ਕਿ ਇਹੀ ਬਹੁਤ ਹੋਣਾ ਚਾਹੀਦਾ ਕਿ ਇੱਕ ਇਨਸਾਨ ਹੈ, ਇੱਕ ਇੰਡੀਅਨ ਹੈ, ਇੱਕ ਪੰਜਾਬੀ ਹੈ, ਠੀਕ ਹੈ, ਜਦੋਂ ਉਹਦੇ ਉੱਤੇ ਇਹੋ ਜਿਹਾ ਹਮਲਾ ਹੁੰਦਾ ਤਾਂ ਮੈਂ ਦੇਖੋ ਮੈਂ ਨਾ ਪਤਾ ਨਹੀਂ ਕਿਉਂ ਫਿਰ ਇਹ ਇਹਨਾਂ ਨੂੰ ਕਈ ਵਾਰ ਇਹ ਬੜਾ ਤੁਹਾਨੂੰ ਦੱਸਿਆ ਜਿਵੇਂ ਹਮੇਸ਼ਾ ਪ੍ਰੋਪੋਗੰਡੇ ਕੀਤੇ ਜਾਂਦੇ ਆ, ਤਾਂ ਹਮੇਸ਼ਾ ਫੋਰਸ ਵੱਲੋਂ ਪ੍ਰੋਪਾਗੰਡਾ ਕੀਤਾ ਜਾਂਦਾ ਵੀ ਸ਼ਾਇਦ ਇਹ ਜੀ ਸਾਡੇ ਵਿਰੋਧੀ ਹੀ ਨੇ, ਇਹ ਫੋਰਸ ਦੇ ਅਗੇਂਸਟ ਚੱਲਦੇ ਆ। ਬੜੇ ਵਾਰੀ ਹੌਸਲਾ ਅਫਜ਼ਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਦੇਖੀ ਜਾਓ, ਪਿੱਛੇ ਜੇ ਮੈਂ ਇੱਕ ਮੁਹਿੰਮ ਵੀ ਚਲਾਈ ਛੋਟੀ ਜੀ, ਉਹ ਮੁਹਿੰਮ ਦੇ ਵਿੱਚ ਮੈਂ ਕੀ ਚਲਾਇਆ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਜਿਹੜੀ ਇਹਨੇ ਨਸ਼ਿਆਂ ਖਿਲਾਫ ਜੰਗ ਸ਼ੁਰੂ ਕੀਤੀ ਹੈ, ਜਿਹੜੀ ਇਹਨੇ ਅੱਤਵਾਦ ਖਿਲਾਫ ਜੰਗ ਸ਼ੁਰੂ ਕੀਤੀ ਹੈ, ਜਿਹੜੀ ਇਹਨੇ ਗੈਂਗਸਟਰਵਾਦ ਖਿਲਾਫ ਜੰਗ ਸ਼ੁਰੂ ਕੀਤੀ ਹੈ, ਅਸੀਂ ਉਹਦੇ ਪੂਰੇ ਹਾਮੀ ਹੈ ਤੇ ਸਾਨੂੰ ਵੱਧ ਚੜ੍ਹ ਕੇ ਪੰਜਾਬ ਪੁਲਿਸ ਦਾ ਜਿਹੜਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤੇ ਇਹਦੇ ਨਾਲ ਖੜ੍ਹਨ ਦੀ ਲੋੜ ਹੈ, ਕਿਉਂਕਿ ਕੋਈ ਵੀ ਮੂਵਮੈਂਟ ਆ, ਜਿਹੜੀਆਂ ਸਮਾਜ ਵਿਰੋਧੀ ਚੀਜ਼ਾਂ ਹੁੰਦੀਆਂ, ਉਹਨੂੰ ਜੜੋਂ ਉਦੋਂ ਖਤਮ ਕੀਤਾ ਜਾ ਸਕਦਾ ਜਦੋਂ ਸਾਡੇ ਨਾਲ ਜਦੋਂ ਫੋਰਸਾਂ ਦੇ ਨਾਲ ਆਮ ਲੋਕ ਹਿੱਸਾ ਬਣ ਜਾਣ। ਉਦੋਂ ਬਿਨਾਂ ਚੀਜ਼ਾਂ ਨੂੰ ਜੜੋਂ ਨਹੀਂ ਖਤਮ ਕੀਤਾ ਜਾਂਦਾ। ਪਰ ਪਤਾ ਹੀ ਨਹੀਂ ਕਦੋਂ ਇਹ ਪੰਜਾਬ ਪੁਲਿਸ ਫਿਰ ਕੋਈ ਨਾ ਕੋਈ ਹਰਕਤ ਇਹੋ ਜਿਹੀ ਕਰ ਦਿੰਦੀ ਹੈ। ਤੁਸੀਂ ਦੇਖੋ ਕਿ ਅੱਜ ਲੋਕਾਂ ਦਾ ਕੀ ਕੀ ਵਿਊ ਬਣ ਗਿਆ। ਲੋਕ ਕਹਿੰਦੇ ਵੀ ਜਦੋਂ ਜਦੋਂ ਪੰਜਾਬ ਪੁਲਿਸ ਨੂੰ ਪਾਵਰਾਂ ਦਿੱਤੀਆਂ ਗਈਆਂ, ਉਹ ਪਾਵਰਾਂ ਦਾ ਹਮੇਸ਼ਾ ਮਿਸਯੂਜ਼ ਹੋਇਆ। ਦੇਖੋ, ਉੱਥੇ ਸ਼ਬਦ ਵਰਤੇ ਜਾਣੇ ਕਿ ਜਿਹੜੀ ਜੀ ਅਸੀਂ ਇੱਕ ਐਨਕਾਊਂਟਰ ਪਹਿਲਾਂ ਕਰਕੇ ਆਏ ਹਾਂ ਤੇ ਜੇ ਹੁਣ ਬੋਲਿਆ ਦੂਜਾ ਤੇਰਾ ਕਰ ਦਿਆਂਗੇ, ਠੀਕ ਹੈ ਜੀ। ਆ ਜਿਹੜੇ ਛੋਟੇ ਲੈਵਲ ਦੇ ਜਿਹੜੇ ਆਪਣੇ ਕਹਿ ਲਓ ਵੀ ਕਹਿ ਲਓ ਨਸ਼ਾ ਤਸਕਰ ਨੇ, ਜਾਂ ਕਹਿ ਲਓ ਵੀ ਮੁੰਡੇ ਆਪਣੇ ਘਰਾਂ ਦੇ ਮੁੰਡੇ ਬੱਚੇ ਜਿਹੜੇ ਵਿਗੜ ਗਏ, ਜਿਹੜੇ ਨਸ਼ੇ ਦੀ ਪਹਿਲਾਂ ਲਤ 'ਚ ਪੈ ਗਏ, ਫਿਰ ਆਪਦੀ ਜ਼ਰੂਰਤ ਪੂਰੀ ਕਰਨ ਦੇ ਲਈ ਉਹਨਾਂ ਕੋਲੋਂ ਵੇਚਣ ਵੀ ਲੱਗ ਗਏ, ਜਾਂ ਕਹਿ ਲਓ ਕਈਆਂ ਕੋਲ ਤਾਂ ਇਹੀ ਹੋਇਆ ਵੀ ਖੁਦ ਲਈ ਲਿਆਤਾ ਫੜਿਆ ਗਿਆ, ਉਸੇ ਨੂੰ ਨਸ਼ਾ ਤਸਕਰ ਸ਼ੋਅ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਢਾਉਣੀਆਂ। ਪ੍ਰਾਪਰਟੀਆਂ ਵੀ ਕਿਵੇਂ ਢਾਉਣੀਆਂ, ਕੋਈ ਇਹ ਨਹੀਂ ਹੈਗਾ ਕੋਈ ਲੀਗਲ ਪ੍ਰੋਸੀਜਰ ਅਡਾਪਟ ਕੀਤਾ ਗਿਆ ਨਾ, ਇਹ ਦੇਖਦੇ ਸੀ ਨਕਸ਼ਾ ਪਾਸ ਹੈ ਕਿ ਨਹੀਂ। ਕਈ ਘਰ ਤਾਂ ਕਾਰਪੋਰੇਸ਼ਨ ਨਾਲ ਡੀਸੀ ਨਾਲ ਸੈਟਿੰਗ ਕਰਕੇ ਉਵੇਂ ਢਾਏ ਗਏ। ਦੇਖੋ, ਅਸੀਂ ਕਹਿੰਦੇ ਆ ਵੀ ਜੇ ਤੁਸੀਂ ਅੱਤਵਾਦ ਦੇ ਖਿਲਾਫ ਲੜਾਈ ਲੜਨੀ ਹੈ, ਜੇ ਤੁਸੀਂ ਨਸ਼ੇ ਖਿਲਾਫ ਲੜਾਈ ਲੜਨੀ ਹੈ, ਜੇ ਤੁਸੀਂ ਪੰਜਾਬ ਨੂੰ ਸਕੌਲਾ ਬਣਾਉਣਾ, ਠੀਕ ਹੈ, ਹਰ ਪੰਜਾਬੀ ਤੁਹਾਡੇ ਨਾਲ ਖੜਾ, ਪਰ ਇਸ ਸ਼ਰਤ ਤੇ ਨਹੀਂ ਅਸੀਂ ਆਪਦੇ ਮੁੰਡਿਆਂ ਨੂੰ ਦੇ ਚੱਕ ਕੇ ਗੋਲੀਆਂ ਨਹੀਂ ਮਰਵਾਉਣੀਆਂ, ਅਸੀਂ ਆਪਦੀ ਪਬਲਿਕ ਨਹੀਂ ਕਟਵਾਉਣੀ, ਅਸੀਂ ਸਾਡੀ ਫੋਰਸ ਦਾ ਹਿੱਸਾ, ਸਾਡੇ ਮਤਲਬ ਦੇਸ਼ ਦੀ ਸ਼ਾਨ, ਹਰੇਕ ਪੰਜਾਬੀ ਨੂੰ, ਹਰੇਕ ਦੇਸ਼ ਵਾਸੀ ਨੂੰ ਜਿਹਦੇ ਉੱਤੇ ਮਾਣ ਹੈ ਸਾਡੀ ਫੌਜ ਦੇ ਉੱਤੇ, ਅਸੀਂ ਆਪਦੇ ਉਹ ਅਫਸਰ, ਮੁਲਾਜ਼ਮ, ਫੌਜੀ ਕਟਵਾ ਕੇ ਤੁਹਾਨੂੰ ਮਤਲਬ ਸ਼ਾਬਾਸ਼ੀਆਂ ਨਹੀਂ ਦੇਣੀਆਂ। ਅਸੀਂ ਉਹਦੇ ਲਈ ਤੁਹਾਨੂੰ ਮਤਲਬ ਤੁਹਾਨੂੰ ਪਾਵਰ ਦੇਣ ਦੀ ਸਪੋਰਟ ਅਸੀਂ ਇਸ ਗੱਲ ਸ਼ਰਤ ਦੇ ਉੱਤੇ ਨਹੀਂ ਕਰਨੀ। ਤਾਂ ਲੋਕਾਂ ਨੂੰ ਅੱਜ ਪਹਿਲਾਂ ਸਮਝਣ ਦੀ ਲੋੜ ਹੈ, ਜੇ ਪੁਲਿਸ ਨੂੰ ਜਦੋਂ ਪਾਵਰਾਂ ਮਿਲਦੀਆਂ, ਜਦੋਂ ਜਦੋਂ ਉਹਦਾ ਮਿਸਯੂਜ਼ ਹੋਊਗਾ, ਤੁਹਾਡੇ ਮੇਰੇ ਵਰਗੇ ਬੈਠੇ ਆ ਬੋਲਣ ਨੂੰ ਅਸੀਂ ਬੋਲਾਂਗੇ, ਠੀਕ ਹੈ। ਪਰ ਫੌਜ ਦੇ ਅਫਸਰ ਦੇ ਉੱਤੇ ਇੱਕ ਮਤਲਬ ਅਸੀਂ ਕਹਿੰਦੇ ਉਹੀ ਗੱਲ ਆ ਜਾਂਦੀ ਹੈ ਵਾਰੀ ਵਾਰੀ ਫਿਰ ਵੀ, ਮੈਂ ਕਹਿੰਦਾ ਇਹੀ ਬਹੁਤ ਹੋਣਾ ਚਾਹੀਦਾ ਵੀ ਯਾਰ ਇੱਕ ਇਨਸਾਨ ਨਾਲ ਇਹੋ ਜਿਹਾ ਇਨਸਾਨੀਅਤ ਦਾ ਘਾਣ ਕਰਨਾ, ਉਹਨੂੰ ਕੁੱਟਣਾ, ਇਹ ਛੋਟੀ ਗੱਲ ਮੰਨਦੇ ਹੋ ਤੁਸੀਂ ਵੀ ਇੱਕ ਫੌਜੀ ਸੀ, ਉਹਦੇ ਨਾਲ ਫੌਜੀ ਹੈ ਸਾਡੇ ਲਈ ਰਿਸਪੈਕਟੇਬਲ ਹੈ। ਉਦੋਂ ਵੱਡੀ ਗੱਲ ਹੈ ਇੱਕ ਯਾਰ ਬੱਚੇ ਦੇ ਮੂਹਰੇ ਉਹਦੇ ਪਿਓ ਨੂੰ ਕੁੱਟ ਰਹੇ ਹੋ ਤੁਸੀਂ, ਉਹਦੇ ਪਿਓ ਨੂੰ ਜਲੀਲ ਕਰ ਰਹੇ ਹੋ।
ਉਹ ਬੱਚਾ ਕਿੰਨਾ ਸਹਿਮ ਜਾਂਦਾ ਹੋਊ, ਉਹਦੇ ਦਿਲ 'ਚ ਕਿਹੋ ਜਿਹਾ ਡਰ ਬਹਿੰਦਾ ਹੋਊ ਵੀ ਯਾਰ ਇੱਕ ਮੇਰਾ ਪਿਓ, ਹਰੇਕ ਬੱਚੇ ਲਈ ਉਹਦਾ ਪਿਓ ਹੀਰੋ ਹੁੰਦਾ। ਉਹ ਫਿਰ ਗਾਂਹ ਕਹਿੰਦਾ ਵੀ ਇਹ ਐਡਾ ਅਫਸਰ, ਐਡਾ ਤਾਮ ਝਾਮ ਦੇਖਦਾ ਹੋਣਾ ਮਿਲਟਰੀ 'ਚੋਂ ਆਦੇ ਪਿਓ ਨਾਲ ਰਹਿੰਦਾ। ਉਹਦੇ ਦਿਲ 'ਚ ਤੁਸੀਂ ਕੀ ਵਸਾਇਆ ਵੀ ਜਦੋਂ ਇੱਕ ਆਮ ਬੰਦਾ, ਇੱਕ ਅਫਸਰ ਇੱਥੇ ਸੇਫ ਨਹੀਂ, ਤਾਂ ਕੱਲ੍ਹ ਨੂੰ ਮੇਰਾ ਕੀ ਵੱਟੀ ਦਾ। ਤੁਹਾਨੂੰ ਲੱਗਦਾ ਕਿ ਉਹ ਬੱਚਾ ਕੱਲ੍ਹ ਨੂੰ ਪਲਾਨ ਕਰੂਗਾ ਪੰਜਾਬ 'ਚ ਵਸਣ ਦਾ, ਇੰਡੀਆ 'ਚ ਵਸਣ ਦਾ? ਉਹ ਕਹੂਗਾ ਪਾਪਾ ਮੈਂ ਰੱਜਿਆ ਤੇ ਆਇਆ ਅਫਸਰ ਬਣਨ ਨਾਲੋਂ, ਮੈਂ ਰੱਜਿਆ ਤੇ ਆਇਆ ਇੱਥੇ ਬਿਜ਼ਨਸ ਕਰਨ ਨਾਲੋਂ, ਮੈਂ ਤਾਂ ਆਪਦਾ ਬਾਹਰ ਟਿੱਬ ਜਾਂਦਾ, ਮੈਨੂੰ ਭਾਵੇਂ ਪਾਕਿਸਤਾਨ ਦਾ ਵੀਜ਼ਾ ਲਵਾ ਦੇ। ਠੀਕ ਹੈ, ਤੁਸੀਂ ਜਦੋਂ ਕੋਈ ਵੀ ਪੁਲਿਸ ਕਰ ਦੇਖੋ, ਮੈਂ ਬੜੇ ਵਧੀਆ ਕਈ ਅਫਸਰਾਂ ਦੀਆਂ, ਪੁਲਿਸ ਅਫਸਰਾਂ ਦੀਆਂ ਤੁਹਾਨੂੰ ਗੱਲਾਂ ਦੱਸਦਾ ਸੁਣਦੇ, ਉਹ ਕਹਿੰਦੇ ਜੀ ਕਈ ਵਾਰ ਨਾ ਤੁਸੀਂ ਦੇਖਦੇ ਹੋ ਵੀ ਲੋਕ ਕਿਸੇ ਨੂੰ ਅਸੀਂ ਰੋਕ ਕੇ ਮੁੰਡਿਆਂ ਨੂੰ ਚਲਾਨ ਕੱਟ ਰਹੇ ਹੁੰਦੇ ਆ ਜਾਂ ਚੈਕਿੰਗ ਚੱਲ ਰਹੀ ਹੁੰਦੀ ਹੈ, ਉਹਦੇ 'ਚ ਨਾ ਅਸੀਂ ਰੋਕਦੇ ਹਾਂ ਮੁੰਡੇ ਖੁੰਡਿਆਂ ਨੂੰ, ਵੱਧ ਰੋਕ ਰਹੇ ਹੁੰਦੇ ਆ ਹੋਰ ਨੂੰ, ਉਹਨਾਂ ਨੂੰ ਲੱਗਦਾ ਵੀ ਇਹ ਟ੍ਰਿਪਲਿੰਗ ਵਾਲਾ ਵੀ ਟੱਪ ਗਿਆ। ਕਹਿੰਦਾ ਟ੍ਰਿਪਲਿੰਗ ਵਾਲਾ ਤੁਸੀਂ ਦੇਖਿਓ ਨੱਬੇ ਪਰਸੈਂਟ ਕਿਹੜਾ ਹੁੰਦਾ, ਜਿਹੜਾ ਫੈਮਿਲੀ ਮੈਨ ਹੁੰਦਾ, ਉਹਦੇ ਨਾਲ ਕਈ ਵਾਰ ਬੱਚਾ ਬੈਠਾ ਹੁੰਦਾ ਵੀ ਬੱਚਾ ਯਾਰ ਡਰ ਨਾ ਜਾਵੇ, ਬੱਚੇ ਨੂੰ ਆਏਂ ਨਾ ਲੱਗੇ ਆਹ ਕੀ ਹੋ ਗਿਆ। ਕਹਿੰਦਾ ਫੈਮਿਲੀ ਮੈਨ ਬੰਦੇ ਨੂੰ ਅਸੀਂ ਬੁਲਾਉਂਦੇ ਨਹੀਂ। ਤਾਂ ਜਿਹੜੀ ਅੱਛੇ ਪੁਲਿਸ ਅਫਸਰ ਨੇ, ਮੁਲਾਜ਼ਮ ਨੇ, ਉਹ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਦੇ ਆ ਵੀ ਜਦੋਂ ਕਿਸੇ ਦੇ ਨਾਲ ਉਹਦੀ ਵਾਈਫ ਹੈ, ਉਹਦੇ ਨਾਲ ਉਹਦਾ ਬੱਚਾ, ਤਾਂ ਅਸੀਂ ਕੋਈ ਇਹੋ ਜਿਹਾ ਮਾਹੌਲ ਕ੍ਰੀਏਟ ਨਾ ਕਰੀਏ ਜਿਹਦੇ ਵਿੱਚ ਉਹਦੀ ਫੈਮਿਲੀ ਦੇ ਜਾਂ ਬੱਚੇ ਦੇ ਦਿਲ ਵਿੱਚ ਕੋਈ ਸਹਿਮ ਦਾ ਮਾਹੌਲ ਬਣ ਜੇ ਜਾਂ ਉਹ ਕਹੇ ਕੀ ਹੋ ਗਿਆ। ਤੇ ਇੱਥੇ ਯਾਰ ਉਹਦਾ ਜਵਾਨ ਪੁੱਤ ਨਾਲ ਸੀ, ਤੁਸੀਂ ਮਾਰ-ਮਾਰ ਘਸੁੰਨ ਉਹਦੀਆਂ ਪਸਲੀਆਂ ਭੰਨਤੀਆਂ, ਤੁਸੀਂ ਉਹਦੀ ਬਾਂਹ ਤੋੜਤੀ ਉਹਦੀ, ਤੁਸੀਂ ਕੀ ਕੀਤਾ ਕੀ? ਇੱਥੇ ਹੀ ਇੱਥੇ ਹੀ ਵਾਰੀ-ਵਾਰੀ ਹਰੇਕ ਬੰਦਾ ਡਰਦਾ ਵੀ ਜਿਹੜੀ ਪੁਲਿਸ ਹੈ, ਪੁਲਿਸ ਨੂੰ ਜਦੋਂ ਜਦੋਂ ਪਾਵਰਾਂ ਦਿੱਤੀਆਂ ਗਈਆਂ ਤਾਂ ਇਨਸਾਨੀਅਤ ਦਾ ਘਾਣ ਹੋਇਆ। ਇਹ ਇਹ ਚੀਜ਼ਾਂ ਸੱਚੀਆਂ ਆਪਾਂ ਨੂੰ ਜਾਪਦੀਆਂ, ਆਪਾਂ ਦੇਖਦੇ ਹਾਂ ਕਿਸੇ ਨੂੰ ਤੀਹ ਸਾਲ ਪੁਰਾਣੇ ਕੇਸ 'ਚ ਇਹਨਾਂ ਨੂੰ ਹੁਣ ਉਮਰ ਕੈਦ ਹੋ ਗਈ ਜੀ, ਬੱਤੀ ਸਾਲ ਪੁਰਾਣੇ ਕੇਸ 'ਚ ਹੋ ਗਈ। ਇਹਦੇ 'ਚ ਇੱਕ ਹੋਰ ਗੱਲ ਨਿਕਲ ਕੇ ਆਉਂਦੀ ਹੈ, ਤੁਸੀਂ ਦੇਖੋ ਵੀ ਪੁਲਿਸ ਦੇ ਖਿਲਾਫ ਜਦੋਂ ਵੀ ਕੋਈ ਵੱਡੀ, ਜਦੋਂ ਵੀ ਪੁਲਿਸ ਗੁਨਾਹਗਾਰ ਪਾਈ ਜਾਂਦੀ ਹੈ, ਪੁਲਿਸ ਦਾ ਬਲੰਡਰ ਸਾਹਮਣੇ ਆਉਂਦਾ, ਅਫਸਰ ਐਂ ਇਕੱਠੇ ਹੋ ਜਾਂਦੇ ਆ ਜਿਵੇਂ ਪਤਾ ਨਹੀਂ ਕੀ ਹੋ। ਉਹਨਾਂ ਲਈ ਇਹ ਚੀਜ਼ ਅਹਿਮੀਅਤ ਨਹੀਂ ਰੱਖਦੀ ਵੀ ਸਾਡੇ ਇੱਕ ਸਿਟੀਜ਼ਨ ਨਾਲ ਧੱਕਾ ਹੋ ਗਿਆ, ਸਾਡੇ ਇੱਕ ਸਿਟੀਜ਼ਨ ਦਾ ਕਤਲ ਹੋ ਗਿਆ, ਸਾਡੇ ਇੱਕ ਸਿਟੀਜ਼ਨ ਨਾਲ ਲੁੱਟ ਹੋ ਗਈ। ਉਹਨਾਂ ਲਈ ਇਹ ਅਹਿਮੀਅਤ ਨਹੀਂ ਰੱਖਦੀ। ਉਹਨਾਂ ਦਾ ਸਾਡਾ ਭਾਈ ਵਾਲਾ, ਇਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖੋ ਅੱਜ ਤੱਕ ਮੈਨੂੰ ਹਿਸਟਰੀ 'ਚ ਦਿਖਾਓ ਵੀ ਪੁਲਿਸ ਵਾਲੇ ਨੇ ਗਲਤੀ ਕੀਤੀ ਹੋਵੇ ਤੇ ਨਾਲ ਦੀ ਨਾਲ ਉਹਨੂੰ ਬਣਦੀ ਉਹਦੀ ਜਿਹੜੀ ਹੈਗੀ ਸਜ਼ਾ ਮਿਲ ਗਈ ਹੋਵੇ ਜਾਂ ਉਹਦੇ ਤੇ ਮਤਲਬ ਕਾਨੂੰਨੀ ਕਾਰਵਾਈ ਹੋਈ ਹੋਵੇ, ਨਹੀਂ ਹੁੰਦਾ। ਮੈਂ ਤੁਹਾਨੂੰ, ਤੁਸੀਂ ਦੇਖਿਆ ਵੀ ਕੱਲ੍ਹ ਦੋ ਆਰਡਰ ਭੇਜੇ ਆ, ਇੱਕ ਬਠਿੰਡਾ ਸੀ ਆਈ ਵਨ ਦੇ ਵਿੱਚ ਕਸਟੋਡੀਅਲ ਡੈਥ ਦਾ ਕੇਸ ਸੀਗਾ, ਠੀਕ ਹੈ ਜੀ, ਉਹਦੀ ਜੁਡੀਸ਼ੀਅਲ ਮੈਜਿਸਟ੍ਰੇਟ ਵੱਲੋਂ ਜਾਂਚ ਹੋਈ ਤੇ ਉਹਨੇ ਉਹਨੂੰ ਸੰਮਣ ਕਰ ਲਿਆ। ਪੁਲਿਸ ਮੁਲਾਜ਼ਮ ਪਹੁੰਚ, ਉਹ ਜਦੋਂ ਆਰਡਰ ਪੜ੍ਹੂਗੇ ਬੜਾ ਹੈਰਾਨੀਜਨਕ ਹੈ, ਉਹ 'ਚ ਮਤਲਬ ਕੋਰਟ ਲਿਖ ਰਹੀ ਹੈ ਵੀ ਬੜਾ ਇੰਟਰਸਟਿੰਗ ਹੈ ਵੀ ਜਦੋਂ ਸੰਮਣ ਰਿਸਿਪਟ ਕੱਟੀ ਗਈ ਉਦੋਂ ਬਾਅਦ ਇਹਨਾਂ ਮੁਲਾਜ਼ਮਾਂ ਦੀ ਛੁੱਟੀ ਮਨਜ਼ੂਰ ਹੋ ਗਈ।
ਕਿੱਡੀਆਂ ਹੈਰਾਨੀ ਵਾਲੀਆਂ ਗੱਲਾਂ ਯਾਰ। ਕੋਰਟ ਨੂੰ ਟਿੱਚ ਸਮਝਦੇ ਆ ਜਾਂ ਇਹਨਾਂ ਦੇ ਮਤਲਬ ਕਿੱਥੋਂ ਤੱਕ ਇਹਨਾਂ ਦੇ ਹੱਥ ਫੈਲੇ ਵੇ, ਇਹਨਾਂ ਨੂੰ ਲੱਗਦਾ ਸਾਨੂੰ ਕੋਈ ਹੱਥ ਹੀ ਨਹੀਂ ਪਾ ਸਕਦਾ। ਉਹੀ ਉਹੀ ਕੀ ਹੋ ਰਿਹਾ ਤੋ ਆਪਾਂ ਇਸ ਗੱਲ ਤੇ interview ਵੀ ਕਰ ਚੁੱਕੇ ਹਾਂ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਉਹ ਨਹੀਂ ਲੱਭਦਾ ਪਿਆ ਪੁਲਿਸ ਨੂੰ। ਮਤਲਬ ਦੇਖੋ ਪੁਲਿਸ ਜਿਹੜੀ ਹੈ ਨਾ ਜੀ, ਪੁਲਿਸ ਨੂੰ ਅਸੀਂ ਅਸੀਂ ਇਹਨਾਂ ਦੀ ਛਵੀ ਸੁਧਾਰਨ ਦੇ ਲਈ ਇਹਨਾਂ ਨਾਲ ਵੱਧ ਨਾਲ ਖੜੇ ਆ ਯਾਰ, ਪਰ ਇਹਨਾਂ ਨੂੰ ਪ੍ਰਿਆਸ ਇਹਨਾਂ ਪੁਲਿਸ ਨੂੰ ਕਰਨਾ ਪੈਣਾ, ਪੁਲਿਸ ਨੂੰ ਦੇਖਣਾ ਪੈਣਾ। ਮੈਂ ਹੁਣ ਜਦੋਂ ਪੋਸਟ ਵੀ ਇੱਕ ਪਾਈ ਸੀ, ਤੁਸੀਂ ਦੇਖਿਆ ਹੋਣਾ ਵੀ ਲੱਤ ਤੇ ਗੋਲੀ ਵੱਜਦੀ ਹੈ ਹਮੇਸ਼ਾ, ਖੱਬੀ ਲੱਤ ਤੇ ਗੋਲੀ ਵੱਜਦੀ ਹੈ। ਪੁਲਿਸ ਦੇ ਹਮੇਸ਼ਾ ਗੋਲੀ ਜਾਂ ਤਾਂ ਪੱਗ ਵਿੱਚ ਦੀ ਲੰਘ ਜਾਂਦੀ ਹੈ ਜਾਂ ਪੁਲਿਸ ਦੇ ਲੱਤਾਂ ਵਿਚਾਲ ਦੀ ਲੰਘ ਜਾਂਦੀ ਹੈ। ਐਤਕੀ ਨਵੀਂ ਚੀਜ਼ ਕੀਤੀ ਹੈ ਪੰਜਾਬ ਪੁਲਿਸ ਨੇ, ਵਧਾਈ ਦੀ ਪਾਤਰ ਹੈ। ਪੰਜਾਬ ਪੁਲਿਸ ਨੇ ਕੀ ਕੀਤਾ ਐਤਕੀ? ਪੰਜਾਬ ਪੁਲਿਸ ਦੇ ਗੋਲੀ ਗੱਡੀ ਤੇ ਵੱਜ ਗਈ ਗਲਤੀ ਨਾਲ।
ਅੱਛਾ।
ਹਾਂ, ਬੜਾ ਹੈਰਾਨੀ, ਉਹ ਜਾਂ ਤਾਂ ਲੰਘੀ ਤਾਂ ਲੱਤਾਂ ਵਿੱਚ ਦੀ ਹੋਣੀ ਹੈ ਤੇ ਗੱਡੀ ਵਿੱਚ ਵੱਜ ਗਈ। ਮਤਲਬ ਇਹ ਕੋਈ ਗੱਲ ਮੰਨਣ ਨੂੰ ਤਿਆਰ ਹੈ? ਦੇਖੋ ਸਾਡੀਆਂ ਕੋਰਟਾਂ, ਸਾਡੇ ਹਿਊਮਨ ਰਾਈਟਸ ਵਾਲੇ ਯਾਰ, ਵੀ ਜਦੋਂ ਬੰਦਾ ਇੱਕ ਦੇਖੋ ਇੱਕ ਗਲਤੀ ਹੋ ਸਕਦੀ ਹੈ, ਦੋ, ਤਿੰਨ, ਚਾਰ, ਪੰਜ, ਦਸ, ਇਹ ਜਦੋਂ ਬੰਦਾ ਚੱਕਣ ਜਾਂਦੇ ਉਹਨੂੰ ਕਹਿੰਦੇ ਆ ਦਸ ਅਸਲਾ ਕਿੱਥੇ, ਚੱਕ ਕੇ ਸਾਡੇ ਵੱਲ ਕਰ, ਇਹਨੂੰ ਅਸੀਂ ਤੇਰੇ ਫੈਰ ਮਾਰੀਏ। ਕਮਾਲ ਹੋ ਗਈ ਯਾਰ। ਤੁਹਾਨੂੰ ਹਜੇ ਤੱਕ ਪੰਜਾਬ ਪੁਲਿਸ, ਮੇਰੀ ਹੱਥ ਬੰਨ੍ਹ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਪੁਲਿਸ ਨੂੰ ਬੇਨਤੀ ਹੈ, ਜਦੋਂ ਤੁਸੀਂ ਕਿਸੇ ਕੋਲੋਂ ਕੋਈ ਬਰਾਮਦਗੀ ਦਿਖਾਉਣੀ ਹੁੰਦੀ ਹੈ, ਜਦੋਂ ਤੁਸੀਂ ਕਿਸੇ ਤੇ ਕੋਈ ਨਜਾਇਜ਼ ਅਸਲਾ ਪਾਉਣਾ ਹੁੰਦਾ ਜਾਂ ਹੋਰ ਹੈ, ਉਹ ਜਾ ਕੇ ਬੰਦੇ ਨੂੰ ਚੱਕਣ ਨੂੰ ਨਾ ਕਿਹਾ ਕਰੋ। ਤੁਸੀਂ ਉਹਦੇ ਤੋਂ ਪੁੱਛ ਲਿਆ ਕਰੋ ਕਿੱਥੇ ਪਿਆ ਤੇ ਆਪਦੀ ਟੀਮ ਲਾ ਕੇ ਉਹ ਚੀਜ਼ ਕਢਵਾ ਲਿਆ ਕਰੋ। ਤੁਸੀਂ ਕਿਸੇ ਗੈਂਗਸਟਰ ਨੂੰ ਜਾਂ ਮਾੜੇ ਅਨਸਰ ਨੂੰ ਨਾ ਕਿਹਾ ਕਰੋ ਵੀ ਆਪ ਜਾ ਕੇ ਪਿਸਟਲ ਚੱਕ ਲਾ। ਇਹ ਤੁਹਾਡੇ ਚੈਨਲ ਅਸੀਂ ਬੇਨਤੀ ਕਰ ਸਕਦੇ ਨਾ, ਕਿਉਂਕਿ ਫਿਰ ਇਹਨਾਂ ਨੂੰ ਲੱਗੂ ਯਾਰ ਇਹ ਸ਼ਾਇਦ ਪੁਲਿਸ ਦੇ ਖਿਲਾਫ ਨੇ, ਆਪਾਂ ਹੁਣ ਇਹਨਾਂ ਨਾਲ ਲੜ ਤਾਂ ਸਕਦੇ ਨਹੀਂ ਕਿਉਂਕਿ ਆਪਣੀ ਭੈਣ ਭਰਾ ਨੇ, ਆਪਣੀ ਰੱਖਿਆ ਵਾਸਤੇ ਨੇ। ਪਰ ਮੈਂ ਮੈਨੂੰ ਕਈ ਅਫਸਰਾਂ ਦੇ ਫੋਨ ਆਏ, ਕਹਿੰਦੇ ਯਾਰ ਪਾਠਕ ਜੀ, ਨਾਲੇ ਤਾਂ ਹੱਸੀ ਜਾਣ ਤੇ ਨਾਲੇ ਕਹਿੰਦੇ ਪਾਠਕ ਜੀ ਆਹ ਕੀ ਕਰੀ ਜਾਂਦੇ ਹੋ। ਮੈਂ ਉਹ 'ਚ ਲਿਖਿਆ ਸੀ ਬੇਭਾਗੀ ਲੱਤ, ਪੰਜਾਬ ਪੁਲਿਸ ਦਾ ਸ਼ਿਕਾਰ ਹੁੰਦੀ ਹੈ ਜਿਹੜੀ ਉਹ ਬੇਭਾਗੀ ਲੱਤ, ਹਰ ਵਾਰੀ ਲੱਤ 'ਚ ਗੋਲੀ ਵੱਜਦੀ ਹੈ ਉਹਦੇ ਵਿਚਾਰੀ ਦੀ, ਉਹਦਾ ਦਰਦ ਮੈਂ ਬਿਆਨ ਕੀਤਾ ਸੀ। ਤਾਂ ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਅਸੀਂ ਤੁਹਾਡੇ ਨਾਲ ਆ, ਮਾੜੇ ਅਨਸਰਾਂ ਨੂੰ ਤੁਸੀਂ ਸਬਕ ਸਿਖਾਉਣਾ ਜੋ ਕਰਨਾ ਕਰੋ, ਠੀਕ ਹੈ, ਪਰ ਤੁਸੀਂ ਇਸ ਤਰ੍ਹਾਂ ਦੇ ਇੱਕੋ ਕਾਰਨਾਮੇ ਵਾਰੀ-ਵਾਰੀ ਨਾ ਕਰੋ ਜਿਹਦੇ ਨਾਲ ਪੰਜਾਬ ਪੁਲਿਸ ਮਜ਼ਾਕ ਦਾ ਪਾਤਰ ਬਣ ਜੇ, ਜਿਹਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਲੋਕ ਉਂਗਲਾਂ ਚੱਕਣ, ਜਿਹਦੇ ਨਾਲ ਪੰਜਾਬ ਪੁਲਿਸ ਦੇ ਉੱਤੇ ਲੋਕ ਹੱਸਣ। ਅੱਜ ਜੇ ਮਨਿੰਦਰ ਜੀ ਤੁਹਾਡੇ ਧਿਆਨ ਹੋਵੇ, ਤੁਸੀਂ ਪੁਰਾਣੇ ਕੇਸਾਂ ਤੇ ਧਿਆਨ ਦਿਓ, ਜਦੋਂ ਐਨਡੀ ਦੇ ਪਰਚੇ ਪੁਲਿਸ ਕੱਟਦੀ ਹੁੰਦੀ ਸੀ ਪਹਿਲਾਂ, ਹੁਣ ਵੀ ਕੱਟ ਰਹੀ ਹੈ, ਪਹਿਲਾਂ ਕੀ ਕਰਦੀ ਸੀ? ਮੋਟਰਸਾਈਕਲ ਤੇ ਸਵਾਰ ਨੌਜਵਾਨ ਸਾਨੂੰ ਵੇਖ ਕੇ ਖੇਤ ਵੱਲ ਨੂੰ ਭੱਜਿਆ, ਕਦੇ ਇਹਨਾਂ ਨੇ ਮਹੱਲੇ 'ਚ ਨਹੀਂ ਘੇਰਿਆ, ਕਦੇ ਗਲੀ 'ਚ ਨਹੀਂ ਘੇਰਿਆ ਜੀ, ਉਹ ਕੀ ਹੁੰਦਾ ਸੀ? ਖੇਤ ਵੱਲ ਨੂੰ ਭੱਜਿਆ। ਫਿਰ ਉਹਦੀ ਤਲਾਸ਼ੀ ਹਮੇਸ਼ਾ ਖੱਬੀ ਜੇਬ 'ਚੋਂ ਲੱਭਦਾ ਸੀ ਜੀ ਇਹਨਾਂ ਨੂੰ ਸਮਾਨ।
ਲਿਫਾਫਾ ਜਿਹਾ ਹੁੰਦਾ ਸੀ ਇੱਕ।
ਹਾਂ, ਲਿਫਾਫਾ ਹੁੰਦਾ ਸੀ, ਪੁੜੀ ਨੁਮਾ ਚੀਜ਼, ਜਦੋਂ ਖੋਲ੍ਹ ਕੇ ਦੇਖੀ ਉਹ 'ਚ ਚਿੱਟਾ ਸੀ, ਉਹ 'ਚ ਫਲਾਨਾ ਸੀ। ਉਹ ਘੋਲ ਮੈਨੂੰ ਲੱਗਦਾ ਸੁਪਰੀਮ ਕੋਰਟ ਨੇ ਕਹਿ ਕੇ ਜਾਂ ਕੋਰਟਾਂ ਨੇ ਜਾਂ ਜੋ ਵੀ ਹਿੰਦੁਸਤਾਨ ਦਾ ਸਿਸਟਮ ਹੈ, ਮਤਲਬ ਹੋਮ ਮਿਨਿਸਟਰੀ ਨੇ ਇੰਡੀਆ ਦੀ ਨੇ ਕਹਿ ਕੇ ਉਹ ਮਸਾ ਬੰਦ ਕਰਾਇਆ। ਤੁਹਾਨੂੰ ਯਾਦ ਹੋਊ ਪਹਿਲਾਂ ਘੋਲ ਬੜਾ ਪੈਂਦਾ ਹੁੰਦਾ ਸੀ, ਇਹਦੇ ਕੋਲੋਂ ਪੰਜ ਲੀਟਰ ਘੋਲ ਮਿਲਿਆ, ਇਹਦੇ ਕੋਲੋਂ ਦਸ ਲੀਟਰ ਘੋਲ ਮਿਲਿਆ।
ਇਹ ਇੱਕ ਚੀਜ਼ ਦੇ ਇੰਨਾ ਪਿੱਛੇ ਪੈ ਜਾਂਦੇ ਆ ਵੀ ਜਿੰਨੀ ਦੇਰ ਵਰਲਡ ਲੈਵਲ ਤੇ ਉਹਦਾ ਜਲੂਸ ਨਹੀਂ ਨਿਕਲਦਾ, ਉਨੀ ਦੇਰ ਪੰਜਾਬ ਪੁਲਿਸ ਉਹਨੂੰ ਬੰਦ ਨਹੀਂ ਕਰਦੀ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਖੱਬੀ ਲੱਤ ਨਾਲ ਹਜੇ ਹਿੰਦੁਸਤਾਨ ਦੀ ਦੇ ਵਿੱਚ ਇਹਨਾਂ ਨੇ ਕਿੰਨਾ ਕੁ ਮਜ਼ਾਕ ਉਡਾਉਣਾ। ਖੱਬੀ ਲੱਤ ਜਿਹੜੀ ਆ ਉਹ ਫੇਵਰੇਟ ਹੈ ਪੰਜਾਬ ਪੁਲਿਸ ਦੀ। ਉਸੇ ਤਰ੍ਹਾਂ ਇਹਨਾਂ ਦਾ ਹੁਣ ਉਹ ਫੇਵਰੇਟ ਬਣ ਚੁੱਕਿਆ ਵੀ ਇਹ ਇਹ ਤੋਂ ਬਰਾਮਦਗੀ ਕਰਵਾਉਣ ਗਏ, ਇਹਨੇ ਆਪਦਾ ਪਿਸਟਲ ਉੱਥੋਂ ਚੱਕਿਆ ਤੇ ਸਾਡੇ ਮਾਰਿਆ। ਮਤਲਬ ਦੇਖੋ, ਜੇ ਪੁਲਿਸ ਮਜ਼ਬੂਤ ਹੈ ਤਾਂ ਹੀ ਅਸੀਂ ਸੁਰੱਖਿਅਤ ਹਾਂ। ਯਾਰ ਇਹ ਸਾਡੇ ਹੀ ਭੈਣ ਭਰਾ ਨੇ, ਸਾਨੂੰ ਇਹਨਾਂ ਨਾਲ ਕੋਈ ਉਹ ਨਹੀਂ, ਪਰ ਆਪਦੀ ਕਾਰਜਸ਼ੈਲੀ ਨੂੰ ਸੁਧਾਰਨ। ਅੱਜ ਜੇ ਇੱਕ ਬੱਚੇ ਨਾਲ ਉਹਦਾ ਪਿਓ ਸੀ, ਤੁਸੀਂ ਉਹਦੀ ਇਹ ਦੁਰਦਸ਼ਾ ਕੀਤੀ, ਨਾਲ ਉਹ ਇੱਕ ਅਫਸਰ ਸੀ, ਨਾਲ ਉਹ ਇੱਕ ਯਾਰ ਆਰਮੀ ਦਾ ਅਫਸਰ ਸੀ, ਜਿਹਨੂੰ ਮਤਲਬ ਹਰੇਕ ਬੰਦਾ ਹੀ ਬੜੀ ਰਿਸਪੈਕਟ ਨਾਲ ਦੇਖਦਾ ਵੀ ਯਾਰ ਸਾਡੀ ਫੌਜ ਦਾ ਅਫਸਰ ਹੈ, ਸਾਡਾ ਫੌਜੀ ਭਰਾ, ਹਨਾ। ਤੁਸੀਂ ਉਹਦੇ ਨਾਲ ਉਹਦੇ ਬੱਚੇ ਸਾਹਮਣੇ ਪਬਲਿਕਲੀ ਯਾਰ ਕੀ ਕੀਤਾ, ਬਾਂਹ ਤੋੜਤੀ ਉਹਦੀ। ਛੱਡੋ ਇਹ। ਫਿਰ ਤੁਹਾਨੂੰ ਮਨਿੰਦਰ ਇੱਕ ਚੀਜ਼ ਹੋਰ ਬੜੀ ਤੁਸੀਂ ਦੇਖੋਗੇ ਇੰਟਰਸਟਿੰਗ, ਇਹਨਾਂ ਤੋਂ ਗਲਤੀ ਹੋ ਜੇ ਨਾ, ਇਹ ਗਲਤੀ ਨੂੰ ਕਦੇ ਸਮੇਟਣ ਦੀ ਕੋਸ਼ਿਸ਼ ਨਹੀਂ ਕਰਦੇ। ਇਹ ਫਿਰ ਇੱਕ ਗਲਤੀ ਨੂੰ ਛੁਪਾਉਣ ਦੇ ਲਈ ਗਲਤੀਆਂ ਤੇ ਗਲਤੀਆਂ। ਤੁਸੀਂ ਦੇਖੋ ਹਜੇ ਤੱਕ ਬਾਈ ਨੇਮ ਪਰਚਾ ਨਹੀਂ ਦਿੱਤਾ ਗਿਆ।
ਬਿਲਕੁਲ।
ਐਦੂ ਵੱਡੀ ਨਮੋਸ਼ੀ ਦੀ ਕੋਈ ਗੱਲ ਹੋ ਜੂ? ਸਭ ਤੋਂ ਵੱਧ ਜੇ ਅੱਜ ਦੇਖੋ, ਹਜੇ ਤੱਕ ਕਿਸੇ ਚੈਨਲ ਨੇ ਨਹੀਂ ਇਹ ਗੱਲ ਚਲਾਈ, ਕਿਸੇ ਇਹ ਗੱਲ ਵਾਕਈ ਨਹੀਂ ਦਿਖਾਈ ਗਈ। ਬਾਰਾਂ ਬੰਦਿਆਂ ਨੂੰ ਸਸਪੈਂਡ ਕਰਤਾ ਤੁਸੀਂ,
ਹੂੰ
ਬਾਰਾਂ ਬੰਦਿਆਂ ਦੀ ਤੁਸੀਂ ਡਿਪਾਰਟਮੈਂਟਲ ਇਨਕੁਆਇਰੀ ਖੋਲਤੀ, ਤੁਸੀਂ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਉਹਦੀ ਜਾਂਚ ਕਰਵਾ ਰਹੇ ਹੋ, ਤੇ ਯਾਰ ਤੁਹਾਨੂੰ ਪਤਾ ਹੀ ਨਹੀਂ ਹਜੇ ਬੇਨਾਮਾ ਹੀ ਪਰਚਾ ਤੁਰਿਆ ਫਿਰਦਾ।
ਹੂੰ ਹੂੰ ਹੂੰ
ਇਹ ਫਿੱਟੇ ਮੂੰਹ ਨਹੀਂ ਪੰਜਾਬ ਪੁਲਿਸ ਦੇ।
ਨਾਲੇ ਪਰਚਾ ਜਿਹੜੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹਨਾਂ ਦਾ ਬਿਆਨ ਹੀ ਲਿਆ ਗਿਆ ਹਜੇ ਤੱਕ, ਉਹਨਾਂ ਦੇ ਬਿਆਨ ਤੇ ਪਰਚਾ ਹੀ ਨਹੀਂ ਹੋਇਆ ਹਜੇ ਤੱਕ।
ਦੇ ਦਿਓ ਜੀ, ਮਰਜ਼ੀ ਹੈ ਇਹਨਾਂ ਦੀ।
ਹਾਂ,
ਅੱਜ ਤੁਹਾਡੇ ਮੇਰੇ ਵਰਗੇ ਨੂੰ ਫਸਾਉਣਾ ਹੋਵੇ, ਇੱਕ ਬੰਦਾ ਲਿਆਉਣਗੇ ਚੱਕ ਕੇ, ਫਲਾਨਾ ਜੀ ਇਹ ਦੇਖਿਆ ਜੀ ਉਦੋਂ ਮੈਨੂੰ ਇਹਨੇ ਇਹ ਮੈਨੂੰ ਕਹਿ ਰਿਹਾ ਸੀ ਜੀ ਫਲਾਨੀ ਥਾਂ ਮੈਂ ਬੰਬ ਫੋੜੂੰਗਾ, ਕੁਛ ਲਿਖਾ ਲਓ। ਪੰਜਾਬ ਪੁਲਿਸ ਦੇਖੋ, ਪੰਜਾਬ ਪੁਲਿਸ ਦੀ ਇੱਕ ਹੋਰ ਵਿਚਾਰੀ ਦੀ ਉਹ ਹੈ, ਇਹਨੂੰ ਜੇ ਤੁਸੀਂ ਦੇਖੋ ਝੂਠਾ ਫਸਾਉਣਾ ਕਿਸੇ ਨੂੰ, ਉਹ ਤਾਂ ਇਹਦੇ ਕੋਲ ਮਹਾਰਤ।
ਹੂੰ
ਫੇਰ ਭਾਵੇਂ ਇਹਨਾਂ ਨੂੰ ਜਾ ਕੇ ਜੱਜ ਦੇ ਪੈਰ ਫੜਨੇ ਪੈ ਜਾਣ ਵੀ ਜੀ ਕੇਰਾਂ ਉਹ ਰੱਖੋ ਜੀ ਸਾਡੀ ਇੱਜ਼ਤ, ਇਹ ਇੱਜ਼ਤ ਤੇ ਬਣੇ ਕੇਰਾਂ ਭਾਵੇਂ ਇੱਕ ਦਿਨ ਦਾ ਰਿਮਾਂਡ ਦੇ ਦਿਓ ਜੀ, ਇਹਨਾਂ ਦਾ ਬੌਸ ਤੱਕ ਜਾ ਕੇ ਲੜ ਜਾਂਦਾ ਜੱਜਾਂ ਕੋਲੇ, ਠੀਕ ਹੈ।
ਹੂੰ
ਉਹਦੇ ਲਈ ਇਹਨਾਂ ਨੂੰ ਜੋ ਮਰਜ਼ੀ ਕਰਨਾ ਪੈ ਜੇ।
ਹੂੰ
ਤੇ ਜੇ ਕਿਸੇ ਪੁਲਿਸ ਅਫਸਰ ਨੂੰ ਵਹਿਮ ਹੋਵੇ ਪੁੱਛ ਲਿਓ, ਜੇ ਕਿਸੇ ਨੇ ਉਹ ਕਰਨਾ ਹੋਵੇ ਸਬੂਤ ਦੇ ਦਾਂਗੇ,
ਹੂੰ
ਠੀਕ ਹੈ ਜੀ, ਵੀ ਕਿਵੇਂ ਰਿਮਾਂਡ ਮਿਲਦੇ ਆ। ਡਿਕਲਾਈਨ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਕਿਸੇ ਮੁਕੱਦਮੇ ਵਿੱਚ ਪੁਲਿਸ ਰਿਮਾਂਡ ਡਿਕਲਾਈਨ ਹੋ ਗਿਆ ਹੋਵੇ, ਉਸੇ ਮੁਕੱਦਮੇ ਵਿੱਚ ਅੱਜ ਤੱਕ ਜੇ ਕਿਸੇ ਨੂੰ ਰਿਮਾਂਡ ਮਿਲਿਆ ਦੱਸ ਦਿਓ।
ਹੂੰ
ਬਠਿੰਡਾ ਪੁਲਿਸ ਨੂੰ ਮਿਲ ਜਾਂਦਾ, ਪੰਜਾਬ ਪੁਲਿਸ ਨੂੰ ਮਿਲ ਜਾਂਦਾ ਜੀ।
ਹੂੰ
ਪਰ ਬੇਸ਼ਰਮੀ।
ਅੱਛਾ, ਤੁਹਾਨੂੰ ਕੀ ਲੱਗਦਾ, ਜਿਵੇਂ ਉਹ ਕਹਿੰਦੇ ਸੀ ਇੱਕ ਐਨਕਾਊਂਟਰ ਕਰਕੇ ਇੱਕ ਤੇਰਾ, ਹੋ ਸਕਦਾ ਵੀ ਕੁੱਟਦੇ ਕੁੱਟਦੇ ਦੂਜਾ ਕੰਮ ਵੀ ਹੋ ਸਕਦਾ ਸੀਗਾ?
ਉਹ ਫੌਜੀ ਸੀ ਜੀ, ਸਰੀਰ ਦਾ ਤਕੜਾ ਸੀ, ਬਚ ਗਿਆ।
ਹੂੰ
ਇਹ ਕੋਈ ਕਸਰ ਥੋੜਾ ਛੱਡ ਦਿਆ। ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ ਤੇ ਮਾਰ ਮਾਰ ਘਸੁੰਨ ਅਸੀਂ ਦਈਏ ਬੰਦੇ ਦੀ ਜਾਨ ਕੱਢ, ਉਹ ਤਾਂ ਕਿਸਮਤ ਚੰਗੀ ਸੀ ਉਹਦੀ, ਬਚ ਗਿਆ ਉਹ ਆਪਦਾ ਵੇਖੇ।
ਹੂੰ ਹੂੰ ਹੂੰ
ਇਹਨਾਂ ਦੇ ਤਾਂ ਘਸੁੰਨ ਵੀ ਮਤਲਬ ਉਹੀ ਗੱਲ ਆ ਵੀ ਜਦੋਂ ਮਾਰੇ ਹੋਣਗੇ, ਤੁਸੀਂ ਦੇਖੋ ਕਹਿੰਦੇ ਉਹ ਬੱਚਾ ਦੱਸਦਾ, ਕਹਿੰਦੇ ਵੀ ਉਹਦੇ ਪਿਓ ਦਾ ਸਿਰ ਫੜ ਕੇ ਬੋਰਨਟ ਤੇ ਮਾਰਿਆ ਯਾਰ।
ਹੂੰ ਗੱਡੀ 'ਚ ਵੜੇ ਨੂੰ ਕੱਢ ਲਿਆ, ਫਿਰ ਕੱਢ ਲਿਆ ਇੱਕ ਵਾਰੀ।
ਸਬਰ ਨਹੀਂ ਆਇਆ ਨਾ ਕੁੱਤੇ ਦਾ ਵੀ ਤੂੰ ਸਾਡੇ ਨਾਲ ਤਾਜ਼ਾ ਤਾਜ਼ਾ ਸ਼ਿਕਾਰ ਕਰਕੇ ਆਈ ਹੋਵੇ ਪੰਜਾਬ ਪੁਲਿਸ, ਸ਼ੇਰ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਤੇ ਸਾਡੇ ਮੂਹਰੇ ਕੋਈ ਅੜ ਜੇ, ਸਾਡੇ ਤੋਂ ਕੋਈ ਸਵਾਲ ਜਵਾਬ ਪੁੱਛ ਲੇ, ਸਾਡੇ ਨਾਲ ਕੋਈ ਗਲਤ ਸਹੀ ਬਾਰੇ ਗੱਲ ਕਰ ਲੇ, ਤਾਂ ਇਹ ਤੁਹਾਨੂੰ ਪਤਾ ਹੀ ਹੈ ਜੀ ਸਾਡੇ ਰਵੱਈਆ ਪੁਲਿਸ ਦਾ।
ਹੂੰ ਹੂੰ ਕੀ ਲੱਗਦਾ, ਮਤਲਬ ਜੋ ਸਾਹਮਣੇ ਜਿਹੜੀਆਂ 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 ਕਿ ਡਿਸਪਲਿਨ ਫੋਰਸ ਹੁੰਦੀਆਂ ਸਾਹਮਣੇ ਨਹੀਂ ਆਉਂਦੀਆਂ, ਕੀ ਲੱਗਦਾ ਫੌਜ 'ਚ ਵੀ ਅੰਦਰ ਗੱਲਬਾਤ ਤਾਂ ਚੱਲ ਰਹੀ ਹੋਵੇ ਇਸ ਚੀਜ਼ ਦੇ ਉੱਤੇ, ਫੌਜ ਨੂੰ ਗੁੱਸ- ਗੁੱਸਾ ਤਾਂ ਇਹ ਚੀਜ਼ ਦਾ ਹੋਊਗਾ ਵੀ ਸਾਡਾ।
ਦੇਖੋ, ਇਸੇ ਕਰਕੇ ਅਸੀਂ ਸੈਲਿਊਟ ਕਰਦੇ ਹਾਂ ਜੀ ਫੌਜ ਨੂੰ ਵੀ, ਇਸੇ ਕਰਕੇ ਫੋਰਸਾਂ ਜਿਹੜੀਆਂ ਇੰਡੀਅਨ ਫੋਰਸਸ ਹੈ ਉਹਨਾਂ ਦੀ ਰਿਸਪੈਕਟ ਹੈ ਲੋਕਾਂ ਦੇ ਦਿਲ ਵਿੱਚ।
ਹੂੰ
ਉਹ ਵੀ ਬੜਾ ਉੱਬਲ ਰਹੇ ਹੋਣੇ ਆ ਤੇ ਚਾਹਣ ਉਹ ਕੀ ਨਹੀਂ ਕਰ ਸਕਦੇ, ਤੁਹਾਨੂੰ ਸਾਰਿਆਂ ਨੂੰ ਪਤਾ ਘੰਟਿਆਂ 'ਚ, ਠੀਕ ਹੈ। ਪਰ ਉਹਨਾਂ ਦਾ ਸਬਰ ਹੈ ਵੀ ਸਬਰ ਦਾ ਘੁੱਟ ਭਰੀ ਬੈਠੇ ਆ, ਦੇਖੋ ਕੋਈ ਬੋਲ ਨਹੀਂ ਰਿਹਾ ਹਜੇ ਤੱਕ।
ਹੂੰ
ਉਹਨਾਂ ਦੇ ਬੰਦੇ ਨੇ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੈ ਜਿਹਦੇ ਕਰਕੇ ਸਾਨੂੰ ਲੱਗਿਆ ਹੋਵੇ ਯਾਰ ਫੋਰਸ ਨੂੰ ਐ ਨਹੀਂ ਕਰਨਾ ਚਾਹੀਦਾ? ਤੇ ਸਾਡੀ ਇਹ ਜਿਹੜੀ ਪੰਜਾਬ ਪੁਲਿਸ ਦੀਆਂ ਕੁਛ ਕਾਲੀਆਂ ਭੇਡਾਂ, ਇਹਨਾਂ ਕਰਕੇ ਪੰਜਾਹ ਵਾਰੀ ਜਿੱਥੇ ਹੁੰਦਾ ਸਿਰ ਨੀਵਾਂ ਹੋ ਜਾਂਦਾ। ਇੱਥੇ ਇਹਨਾਂ ਦਾ ਡਿਪਟੀ ਇੱਕ ਜਿਹੜਾ ਤੀਹ ਤੀਹ ਪੈਂਤੀ ਪੈਂਤੀ ਸਾਲ ਮਹਿਕਮੇ ਦੇ ਵਿੱਚ ਨੌਕਰੀ ਕਰਕੇ ਸਾਰੀ ਆਪਦਾ ਪਰਿਵਾਰ ਉਸ ਮਹਿਕਮੇ ਤੋਂ ਪਾਲ ਕੇ, ਜਿਹੜੇ ਮਹਿਕਮੇ ਨੇ ਤੁਹਾਨੂੰ ਇੰਨੀ ਇੱਜ਼ਤ ਦਿੱਤੀ ਹੋਵੇ, ਤੇ ਕਹਿੰਦੇ ਆ ਵੀ ਸਾਡੇ ਗਨਮੈਨ ਕਿਹੜਾ ਘੱਟ ਹੈ, ਕਿਸੇ ਦੀ ਧੀ ਨਾਲ ਗਲਤ ਹੋ ਜਾਂਦੇ, ਕਿਸੇ ਦੀ ਭੈਣ ਨਾਲ ਗਲਤ ਹੋ ਜਾਂਦੇ ਆ। ਇਹ ਡਿਸਪਲਿਨਰੀ ਫੋਰਸ ਆ ਸਾਡੀ, ਇਹਨਾਂ ਨੂੰ ਸ਼ਰਮ ਨਹੀਂ ਆਈ? ਇਹ ਉਸ ਡਿਪਟੀ ਦੇ ਖਿਲਾਫ ਇਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ ਹਜੇ ਤੱਕ? ਤਾਂ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੈ ਜੀ। ਜਿਹੜੀ ਡਿਸਪਲਿਨ ਫੋਰਸ ਹੁੰਦੀ ਹੈ ਉਹ ਉਹਦੇ ਨਾਲ ਗਲਤ ਵੀ ਹੋ ਜੇ ਬੜਾ ਕੁਝ ਸਹਿਣ ਕਰ ਜਾਂਦੇ ਆ ਅਫਸਰ ਮੁਲਾਜ਼ਮ, ਬੜੇ ਸਿਆਣੇ ਹੁੰਦੇ ਆ, ਉਹਨਾਂ ਨੂੰ ਸਿਖਾਇਆ ਹੀ ਇਹ ਜਾਂਦਾ, ਉਹਨਾਂ ਦੀਆਂ ਟ੍ਰੇਨਿੰਗਾਂ ਹੀ ਇਹੋ ਜਿਹੀਆਂ ਹੁੰਦੀਆਂ। ਕੁਛ ਕੀ ਨਲਾਇਕ ਹੁੰਦੇ ਆ ਬੇਲਗਾਮ ਘੋੜੇ, ਤੇ ਜਿਨ੍ਹਾਂ ਨੂੰ ਕਾਬੂ ਕਰਨਾ ਬੜਾ ਜ਼ਰੂਰੀ ਹੈ। ਜੇ ਅਸੀਂ ਪੰਜਾਬ ਪੁਲਿਸ ਦੀ ਇੱਜ਼ਤ ਨੂੰ ਬਚਾਉਣਾ, ਜੇ ਅਸੀਂ ਪੰਜਾਬ ਪੁਲਿਸ ਦੀ ਜਿਹੜੀ ਸ਼ਾਨੋ ਸ਼ੌਕਤ ਉਹਨੂੰ ਕਾਇਮ ਰੱਖਣਾ, ਇਹੋ ਜਿਹੇ ਨਲਾਇਕ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਪੁਲਿਸ ਅਫਸਰ ਨੂੰ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ।
ਅੱਛਾ, ਤੁਸੀਂ ਅਹ, ਵਕੀਲ ਦੇ ਤੌਰ ਤੇ ਕਿਵੇਂ ਦੇਖਦੇ ਹੋ ਵੀ ਜੇ ਫ- ਪੁਲਿਸ ਇਹਨਾਂ ਨੂੰ ਕਦੋਂ ਤੱਕ ਐਫ ਆਈ ਆਰ ਤੋਂ ਬਚਾ ਸਕਦੀ ਹੈ?
ਦੇਖੋ ਜੀ, ਇੰਡੀਅਨ ਕਾਨੂੰਨ ਹੈ ਨਾ ਜਿਹੜਾ, ਇਹਦੇ ਵਿੱਚ ਪੁਲਿਸ ਜਿਹੜੀ ਆ ਉਹਦੇ ਹੱਥ ਮਤਲਬ ਬੜਾ, ਕ੍ਰਿਮੀਨਲ ਦੇ ਵਿੱਚ ਪੁਲਿਸ ਦੇ ਹੱਥ ਬੜਾ ਕੁਛ ਹੈ। ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਹੁਣ ਇਹਨਾਂ ਦੇ ਪਰਿਵਾਰ ਦਾ ਮੈਨੂੰ ਪਤਾ ਨਹੀਂ ਹੈ ਕਿੱਥੋਂ ਤੱਕ ਸਿਰੇ ਜਾਣਗੇ, ਕਿੱਥੋਂ ਤੱਕ ਨਹੀਂ। ਪਰ ਇਹ ਇਹ ਤੁਹਾਡੇ ਮੂਹਰੇ ਇੱਕ ਉਦਾਹਰਣ ਹੈ, ਤੁਹਾਡਾ ਜੈਤੋ ਵਾਲਾ ਕੇਸ ਹੈ, ਨੌ ਸਾਲਾਂ ਬਾਅਦ ਸੁਣਵਾਈ ਹੋਈ ਹੈ। ਆਪਾਂ ਦੇਖਿਆ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਜਿਹੜੇ ਬੇਕਸੂਰ ਬੇ ਸਾਡੇ ਨੌਜਵਾਨ ਚੱਕ ਚੱਕ ਮਾਰੇ ਸੀ, ਜਿਹੜੇ ਮਾਵਾਂ ਦੇ ਰੋਂਦੀਆਂ ਦੀਆਂ ਅੱਖਾਂ ਅੰਨੀਆਂ ਹੋ ਗਈਆਂ, ਅੱਖਾਂ ਦੀ ਰੌਸ਼ਨੀ ਚਲੀ ਗਈ ਉਹ ਮਾਵਾਂ ਦੀ, ਉਹਨਾਂ ਨੂੰ ਤੀਹ ਤੀਹ ਬੱਤੀ ਬੱਤੀ ਸਾਲਾਂ ਬਾਅਦ ਇਨਸਾਫ ਮਿਲਿਆ। ਹਾਂ, ਪੁਲਿਸ ਅਫਸਰ ਦੇ ਖਿਲਾਫ ਜਦੋਂ ਪਾਵਰਫੁਲ ਅਫਸਰ ਦੇ ਖਿਲਾਫ ਕੋਈ ਵੀ ਹੋਵੇ, ਉਹ ਜਦੋਂ ਕੋਈ ਉਹ ਗਲਤੀ ਕਰਦਾ, ਜਦੋਂ ਉਹਦੇ ਖਿਲਾਫ ਕੋਈ ਸੰਘਰਸ਼ ਵਿੱਢਿਆ ਜਾਂਦਾ, ਠੀਕ ਹੈ ਸੁਣਵਾਈ ਛੇਤੀ ਨਹੀਂ ਹੁੰਦੀ, ਪਰ ਜਦੋਂ ਹੁੰਦੀ ਹੈ ਫਿਰ ਬੁਢਾਪਾ ਜੇਲ੍ਹ 'ਚ ਬੀਤਦਾ। ਤੇ ਇਹ ਜਿਹੜੇ ਅਫਸਰ ਨੇ, ਜੇ ਸਾਡਾ ਫੌਜੀ ਵੀਰ ਜਿਵੇਂ ਬਾਰਡਰ ਤੇ ਡਟੇ ਰਹਿੰਦੇ ਆ, ਜੇ ਇਸ ਗੱਲ ਤੇ ਵੀ ਗਲਤ ਸਹੀ ਨੂੰ ਸਮਝਦੇ ਹੋਏ ਵੀ ਨਹੀਂ ਯਾਰ ਮੈਂ ਇੱਕ ਐਗਜ਼ਾਮਪਲ ਫਿੱਟ ਕਰਨੀ ਹੈ, ਜੇ ਪਿੱਛੇ ਨਾ ਹਟਿਆ ਤਾਂ ਇਹ ਬਾਰਾਂ ਦੇ ਬਾਰਾਂ ਜਾਣੇ ਆ ਜਿਹੜੇ, ਇਹਨਾਂ ਦਾ ਬੁਢਾਪਾ ਤੁਹਾਨੂੰ ਮੈਂ ਜੇਲ੍ਹ 'ਚ ਬੀਤਦਾ ਦਿਖਾਊਂਗਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਪਾਠਕ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਇਸ ਘਟਨਾ ਨੂੰ ਬੜਾ ਮੰਦਭਾਗੀ ਦੱਸਿਆ। ਉਹਨਾਂ ਨੇ ਕਿਹਾ ਕਿ ਕਰਨਲ ਛੱਡੋ, ਕਿਸੇ ਵੀ ਇੱਕ ਆਮ ਬੰਦੇ ਨਾਲ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਬਹੁਤ ਮੰਦਭਾਗੀ ਹੈ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਠੀਕ ਹੈ, ਪੁਲਿਸ ਬਚਾ ਸਕਦੀ ਹੈ ਆਪਣੇ ਬੰਦਿਆਂ ਨੂੰ, ਲੰਮੇ ਦੇਰ ਤੱਕ ਬਚਾ ਸਕਦੀ ਹੈ, ਪਰ ਕਾਨੂੰਨ ਦੇ ਸਾਹਮਣੇ ਜਦੋਂ ਚੀਜ਼ ਆਵੇਗੀ ਤਾਂ ਇਹਨਾਂ ਨੂੰ ਇਹਨਾਂ ਦਾ ਬੁਢਾਪਾ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਰੁਲੇਗਾ, ਜੇ ਪਰਿਵਾਰ ਇਸ ਮਸਲੇ ਤੇ ਡਟਿਆ ਰਹਿੰਦਾ।